ਜੋਦੇ ਦੂਰੋਂ ਦੂਰੋਂ ਆਣ ਕੇ ਕਰਨਾ ਰੋਕਿਆ ਵਾ।
ਤੋੜੇ ਲਿਆਓ ਤੋੜੇ ਪਾਉ ਤੋੜੇ ਲਾਵਾ।
ਉਹ ਬੂਟੀ ਬੇਰੀਪੁਰ ਦਾ ਹੈ।
ਮੇਰਾ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਢਾਹ?
ਵੇਖੋ ਜੀ, ਜਿਵੇਂ ਆਪਾਂ ਨੂੰ ਪਤਾ ਹੈ ਕਿ ਦਰਿਆ ਦੇ ਵਿੱਚ ਪਾਣੀ ਬਹੁਤ ਆਇਆ ਵਾ ਤੇ ਮਹੀਨੇ ਇੱਕ ਤੋਂ ਇੱਥੇ ਸੇਵਾ ਨਿਰੰਤਰ ਲਗਾਤਾਰ ਚੱਲ ਰਹੀ ਆ, ਪਰ ਅਚਾਨਕ ਅੱਜ ਇੱਕ ਘੁੱਲੇ ਵਾਲੇ ਲਾਗੇ ਜਿੱਥੇ ਬਾਬੇ ਵੀਰ ਸਿੰਘ ਦਾ ਗੁਰਦੁਆਰਾ ਬਣਿਆ, ਉੱਥੇ ਢਾਹ ਲੱਗ ਗਈ ਆ ਤੇ ਸੜਕ ਤੱਕ ਰੁੜ ਕੇ, ਮੰਨ ਲਓ ਦੋ ਫੁੱਟ ਸੜਕ ਵੀ ਰੁੜ ਗਈ ਆ ਨਾਲੋਂ। ਤੇ ਮੈਂ ਸਾਰੀ ਸਾਧ ਸੰਗਤ ਨੂੰ ਇਹੋ ਅਪੀਲ ਕਰਦਾ ਕਿ ਵੱਧ ਚੜ ਕੇ ਸੰਗਤ ਇੱਥੇ ਆਓ, ਤੋੜੇ ਜਿੰਨੇ ਹੋ ਸਕਦੇ ਜਲਦੀ ਲੈ ਕੇ ਆਓ ਕਿ ਆਪਾਂ ਜਿਹੜੀ ਇੰਨੇ ਦਿਨਾਂ ਦੀ ਮਿਹਨਤ ਕਰਦੇ ਆਪਾਂ, ਮਹੀਨਾ ਹੋ ਗਿਆ, ਉਹ ਮਿਹਨਤ ਨੂੰ ਆਪਣੀ ਨੂੰ ਬੂਰ ਪੈਣਾ ਵਾ। ਪਰ ਜੇ ਅੱਜ ਇੱਥੋਂ ਰੁੜ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਹੋਊਗਾ, ਕਿਉਂਕਿ ਇਹ ਬੰਨੇ ਪੰਦਰਾਂ ਫੁੱਟ ਥਾਂ ਨੀਵਾਂ, ਤੁਸੀਂ ਕੈਮਰਾ ਮਾਰ ਕੇ ਵੇਖੋ, ਜੇ ਇੱਧਰ ਕੋਈ ਵੀ ਨੁਕਸਾਨ ਹੁੰਦਾ ਤੇ ਮਹਾਰਾਜ ਭਲੀ ਕਰੇ। ਜਲਦੀ ਤੋਂ ਜਲਦੀ ਸਾਰੀ ਸੰਗਤ ਇੱਥੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਜਾ ਜੀ।
ਹਾਂਜੀ, ਕੀ ਗੱਲ ਹੋਈ ਅੱਜ ਇੱਥੇ?
ਇਹ ਨਾ ਨਵੀਂ ਢਾਹ ਲੱਗ ਗਈ ਆ, ਜਿੱਥੇ ਕਿ ਘੁੱਲਿਆ ਪਿੰਡ ਦੇ ਵਿੱਚ ਢਾਹ ਲੱਗੀ, ਉਦੋਂ ਚੜ੍ਹਦੇ ਬੰਨੇ ਢਾਹ ਲੱਗ ਗਈ ਆ। ਸੰਗਤ ਨੂੰ ਬੇਨਤੀ ਆ ਸਾਡੀ, ਆਪਦੇ ਸੰਦ ਮੰਦ ਲਾ ਕੇ, ਜਿਵੇਂ ਸਰਕਾਰੀ ਮੁਲਾਜ਼ਮ ਆਪਣੇ ਨਾਲ ਮੇਰੇ ਭਰਾ ਕੰਮ ਕਰਨ ਦੇ ਨੇ, ਬਹੁਤ ਸਤਿਕਾਰਯੋਗ, ਪੰਜਾਂ ਛੱਬੀਆਂ ਦਿਨਾਂ ਤੋਂ ਸਾਡੇ ਨਾਲ ਜਿਹੜੇ ਸਾਥ ਦੇ ਰਹੇ ਨੇ ਇਸ ਟਾਈਮ ਤੇ, ਤੇ ਮੰਤਰੀ ਸਾਹਿਬ ਵੀ ਇੱਥੇ ਆ ਕੇ ਚੁੱਕਣ ਦੀਆਂ, ਹੋਰ ਇਲਾਕੇ ਦੀਆਂ ਸੰਗਤਾਂ ਮਹਾਂਪੁਰਖ ਪਹੁੰਚੇ ਹੋਏ ਨੇ। ਤੇ ਮੇਰੇ ਵੀਰ ਜਿਹੜੇ ਵੀਰ ਘਰਾਂ 'ਚ ਬੈਠੇ ਨੇ ਪਿੰਡ ਦੇ ਵਿੱਚ, ਮੇਰੇ ਵੀਰ ਜੋ ਵੀ ਤੁਹਾਤੋਂ ਆ ਕੇ ਸੇਵਾ ਪੂਰੀ ਹੁੰਦੀ ਹੈ, ਇੱਥੇ ਥੋੜੇ ਜਿਹੇ ਸਰੀਏ ਕਟਾ ਕੇ ਲੋਹੇ ਦੇ ਫੁੱਟ ਫੁੱਟ ਦੀਆਂ ਹਟਾਂ ਉਹ ਵੀ ਦੇ ਦਿਓ। ਮੇਰੇ ਵੀਰ ਤਗੜੇ ਹੋ ਕੇ ਸਾਡੇ ਨਾਲ ਹੈਲਪ ਕਰੋ। ਰ- ਬਹੁਤ ਜ਼ਿਆਦਾ ਖਤਰਾ ਇੱਥੇ ਵੱਧ ਗਿਆ, ਜੋ ਖੁੰਡਿਆਂ ਦੇ ਮੱਥੇ ਗੁਰਦੁਆਰਾ ਬਾਬੇ ਵੀਰ ਸਿੰਘ ਦਾ ਉਹਦੇ ਲਾਗੇ, ਇਹ ਕੁਝ ਪਲਾਂ ਦੇ ਵਿੱਚ ਇਹ ਢਾਹ ਲੱਗੀ ਆ, ਘੰਟਿਆਂ ਦੇ ਢਾਹ ਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ।
ਇਹ ਦੂਸਰੀ ਲੱਗੀ ਢਾਹ ਇੱਥੇ ਦੂਸਰੀ ਵਾਰੀ?
ਇਹ ਦੂਸਰੀ ਢਾਹ ਲੱਗੀ ਆ ਜੀ, ਬਹੁਤ ਵੱਡੀ ਢਾਹ ਲੱਗੀ ਆ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਮਹਾਰਾਜ ਜੀ।
ਕੀ ਨਾਮ ਕੀ ਆਪਣੀ?
ਜਥੇਦਾਰ ਮੀਰਾ ਸਿੰਘ।
ਤੇ ਬਾਬਾ ਜੀ, ਅੱਜ ਕੀ ਗੱਲ ਹੋਈ ਹੈ ਜੀ ਢਾਹ ਲੱਗੀ?
ਭਾਈ ਮੈਂ ਤਾਂ ਮਰੜੀ ਉੱਥੇ ਡਿਆ ਬੰਨ ਬੰਨਣ ਬੜੇ ਉੱਥੇ ਗ੍ਰੇਡ ਲਾਉਣ ਡਏ ਹਾਂ, ਤੇ ਮੈਂ ਕਿਹਾ ਮੈਂ ਜਾ ਕੇ ਚੱਕਰ ਮਾਰ ਕੇ ਆਉਣਾ, ਇੱਥੇ ਵੇਖ ਕੇ ਆਉਣਾ, ਇੱਕ ਤਕਾਲਾ ਪਈਆ ਤੇ ਵੇਖ ਆਉਣਾ ਕਰ ਚੱਕਰ ਮਾਰ।
ਹਾਂਜੀ। ਹਾਂਜੀ।
ਮੈਂ ਇੱਥੇ ਆ ਕੇ ਆਇਆ ਹੀ ਆ ਮੁੜੇ, ਇਥੋਂ ਗੱਡੀ ਮੋੜੀ ਆ ਕੇ ਤੇ ਇੱਥੇ ਤੇੜ ਪੈ ਗਈ ਮਾੜੀ ਜੀ, ਤੇ ਨਾਲ ਇਹ ਸਿੰਘ ਆਪਣੇ ਦੋ ਤਿੰਨ ਬਜ਼ੁਰਗ ਬੈਠੇ।
ਹਾਂਜੀ। ਹਾਂਜੀ।
ਮੈਂ ਕਿਹਾ ਗਿਆ ਜਾਂ ਕੰਮ ਭੱਜ ਗਿਆ ਲਾ ਮਾਰੋ। ਫਿਰ ਸੰਗਤਾਂ ਦੋ ਤਿੰਨ ਹੈਗੇ, ਉਹਨਾਂ ਨੇ ਦਵਾ ਦਵਾ ਲੈ ਲਾ ਲੱਗ ਲਾ ਕੇ ਫੋਨ ਕੀਤਾ ਤੇ ਤੋੜੇ ਤਾੜੇ ਲਿਆਂਦੇ। ਤੇ ਮਹਾਰਾਜ ਦੀ ਮਿਹਰ ਨਾਲ ਗੁਰੂ ਨਾਨਕ ਸਾਹਿਬ ਮਿਹਰ ਕਰੂਗਾ, ਬਚਾ ਜਿਹਨੇ ਦਾ ਕੰਮ ਗਿਆ ਸੀ, ਫੇਰ ਬਣਿਆ ਬਣਿਆ ਕੰਮ ਗਿਆ ਸੀ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਆਸਰਾ ਉਹ ਟਾਕਿਆ ਤੇ ਉਹ ਸੰਗਤਾਂ ਲੱਗੀਆਂ, ਹੁਣ ਰੁਕਿਆ ਕੋਈ ਥੋੜਾ ਬਹੁਤਾ। ਮੈਂ ਤਾਂ ਆਸ ਰੱਖਦੇ ਵੱਜਦੇ ਆ ਵੀ ਸੰਗਤਾਂ ਨੂੰ ਇਹਨਾਂ ਨੇ ਆ ਕੇ ਰਾਖੀ ਜ਼ਰੂਰ ਕਰੋ ਇਹਦੀ।
ਤੇ ਸੰਗਤਾਂ ਨੂੰ ਕੀ ਅਪੀਲ?
ਦਰਿਆ ਦਾ ਕੀ ਪਤਾ ਵਾ ਕਿਤੇ ਪਾਣੀ ਤਾਂ ਨੀਵਾਂ ਤੇ ਇੱਧਰ ਉੱਚਾ, ਇਹਦਾ ਕੋਈ ਪਤਾ ਨਹੀਂ। ਆ ਕੇ ਮਿਹਨਤ ਜ਼ਰੂਰ ਕਰਨਾ ਹੁੰਦਾ, ਫਰਜ਼ ਬਣਦਾ ਆਪਣਾ, ਕਰੀਏ ਤਗੜੇ ਜਿੰਨੀ ਹੋਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ
ਮੇਰਾ ਨਾਮ ਜੀ ਸੋਹਣ ਸਿੰਘ ਸਭਰਾ ਜੀ।
ਤਾਂ ਕੀ ਗੱਲ ਹੋਈ ਅੱਜ ਫੇਰ ਜਿਹੜੀ ਦੂਸਰੀ ਢਾਹ ਲੱਗੀ?
ਭਾਜੀ, ਅਚਾਨਕ ਹੀ ਜਿੱਥੇ ਕਾ ਖੁੰਡੇ ਵਾਲੀਆਂ ਬੇਕਾਂ ਦਾ ਗੁਰਦੁਆਰਾ ਵਾ, ਇੱਥੇ ਕਿ ਅਚਾਨਕ ਹੀ ਅੱਜ ਘੰਟਾ ਡੇਢ ਘੰਟਾ ਹੋ ਗਿਆ, ਯਕਦਮ ਹੀ ਢਾਹ ਲੱਗ ਗਈ ਹੈ, ਪਤਾ ਹੀ ਨਹੀਂ ਲੱਗਾ ਕਿਸੇ ਨੂੰ।
ਹਾਂਜੀ।
ਤੇ ਜਦੋਂ ਢੱਗਾਂ ਡਿੱਗੀਆਂ ਦੇ ਵਿੱਚ ਜਿਹੜਾ ਉਹ ਲਗਭਗ ਅੱਧੀ ਕੁ ਸੜਕ ਵੀ ਵਿੱਚ ਡਿੱਗ ਪਈ ਆ ਤੇ ਬਾਬਲਾ ਬਾਬਲਾ ਹੋ ਗਈ ਆ।
ਹਾਂਜੀ।
ਬਹੁਤ ਵੱਡਾ ਨੁਕਸਾਨ ਆ ਜੇ ਇੱਥੇ ਢਾਹ ਲੱਗਦੀ ਹੈ। ਤੇ ਬਾਕੀ ਚਲੋ ਸੰਗਤ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਮੰਤਰੀ ਸਾਹਿਬ ਵੀ ਆਏ ਆ, ਉਹ ਆਪ ਖੁਦ ਵੀ ਤੋੜੇ ਚੁੱਕ ਰਹੇ ਆ ਤੇ ਨਾਲ ਉਹਦੇ ਜਿੰਨੇ ਵੀ ਸਾਰੇ ਭੈਣ ਭਰਾ ਸਭਰਾਵਾਂ ਤੋਂ ਜਿੰਨੇ ਵੀ ਲਾਗੇ ਲਾਗੇ ਤੋਂ ਜਿਹਨੂੰ ਜਿਹਨੂੰ ਪਤਾ ਲੱਗਦਾ ਵਾ। ਤੇ ਮੈਂ ਤਾਂ ਵਧੀਆ ਵੀ ਮਹਾਰਾਜ ਕਿਰਪਾ ਕਰੂਗਾ, ਰੁਕ ਜੂਗੀ, ਪਰ ਜੇ ਕੋਈ ਪੱਕਾ ਨਹੀਂ ਕਹਿ ਸਕਦੇ ਕਿਉਂਕਿ ਢਾਹ ਬਹੁਤ ਜ਼ਿਆਦਾ ਬੰਨ ਦੇ ਨਾਲ ਆਉਣ ਲੱਗੀ ਆ।